Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ। ਜਿਵੇਂ ਕਿ ਅਸੀਂ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਸੀ ਸਿੱਧੂ ਮੂਸੇਵਾਲੇ ਦੇ ਗੀਤ ਦੀ, ਜਿਸ ਦੀ ਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ ਪਹਿਲਾਂ ਹੀ ਅਨਾਉਂਸਮੈਂਟ ਹੋ ਚੁੱਕੀ ਸੀ ਕਿ ਇਸ ਜਨਵਰੀ ਦੇ ਵਿੱਚ ਉਹਨਾਂ ਦਾ ਗਾਣਾ ਆਏਗਾ, ਤੇ ਹੁਣ ਫਾਈਨਲੀ ਗਾਣੇ ਦਾ ਪੋਸਟਰ ਜਿਹੜਾ ਉਹ ਰਿਲੀਜ਼ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਗਾਣੇ ਦਾ ਨਾਮ ਹੈ lock ਅਤੇ 23 ਜਨਵਰੀ ਨੂੰ ਇਹ ਗਾਣਾ ਜਿਹੜਾ ਆ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ YouTube channel ਦੇ ਉੱਤੇ ਰਿਲੀਜ਼ ਕਰ ਦਿੱਤਾ ਜਾਵੇਗਾ। ਕੱਲ੍ਹ ਤੋਂ ਹੀ ਫੈਨ ਜਿਹੜੇ ਨੇ ਉਹ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਸੀ ਇਸ ਗਾਣੇ ਦੇ ਪੋਸਟਰ ਦੀ। ਕੱਲ੍ਹ ਵੀ ਪੋਸਟਰ ਤਿਆਰ ਕੀਤਾ ਗਿਆ, ਪਰ ਕਿਹਾ ਗਿਆ ਕਿ ਪਰਿਵਾਰ ਨੂੰ ਜਿਹੜਾ ਉਹ ਪੋਸਟਰ ਪਸੰਦ ਨਹੀਂ ਆਇਆ, ਤੇ ਫਾਈਨਲੀ ਅੱਜ ਜਿਹੜਾ ਆ ਉਹ ਪੋਸਟਰ ਤਿਆਰ ਹੋਇਆ ਤੇ ਪੋਸਟਰ ਜਿਹੜਾ ਉਹ ਰਿਲੀਜ਼ ਕਰ ਦਿੱਤਾ ਗਿਆ ਹੈ। ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ, ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਦਾ ਇਹ ਪੋਸਟਰ ਹੈ ਜਿਹੜਾ ਕਿ 23 ਤਰੀਕ ਨੂੰ ਰਿਲੀਜ਼ ਕੀਤਾ ਜਾਣਾ ਆ। ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਗੀਤ ਹੈ, ਜਿਵੇਂ ਕਿ ਸਿੱਧੂ ਦੇ ਪਰਿਵਾਰ ਵੱਲੋਂ ਪਹਿਲਾਂ ਹੀ ਦੱਸਿਆ ਗਿਆ ਤੇ ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਇਹ ਗੀਤ ਜਿਹੜਾ ਹੈ ਉਹ ਪਹਿਲਾਂ ਲੀਕ ਨਹੀਂ ਹੋਇਆ, ਤਾਂ ਬਿਲਕੁਲ ਫਰੈਸ਼ ਗੀਤ ਹੈ, ਨਵਾਂ ਗੀਤ ਹੈ ਸਿੱਧੂ ਮੂਸੇਵਾਲੇ ਦਾ, ਜਿਹੜਾ ਕਿ ਆਪਾਂ ਪਹਿਲਾਂ ਨਹੀਂ ਸੁਣਿਆ। ਤਾਂ ਕਿਸ ਕਿਸ ਨੂੰ ਇੰਤਜ਼ਾਰ ਹੈ ਇਸ ਗੀਤ ਦਾ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।